ਤੇ ਜਿਹੜਾ ਫਿਰ ਹੁਣ ਤੂੰ ਕਮੈਂਟਰੀ ਕਰਦਾ, ਤੈਨੂੰ ਸ਼ੌਂਕ ਕਿਵੇਂ ਜਾਗਿਆ ਵੀ ਮੈਂ ਇੱਧਰ ਕਮੈਂਟਰੀ ਵਾਲੇ ਪਾਸੇ ਜਾਵਾਂ?
ਜੀ ਬਾਈ ਲੱਖੀ ਬੋਲਦਾ ਹੁੰਦਾ ਜੀ ਲਹਿਰੇ ਵਾਲਾ ਜੀ।
ਅੱਛਾ।
ਤੇ ਉਹ ਤੋਂ ਐ ਸਿੱਖ ਗਿਆ ਸੀਗਾ ਜੀ, ਤੇ ਉਹ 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 ਤੋਂ ਹੀ ਮੈਂ ਕਰਨ ਲੱਗਿਆ ਸੀਗਾ ਵੀ।
ਨਹੀਂ, ਲੱਖੀ ਨੂੰ ਲੱਖੀ ਨੂੰ ਤੂੰ ਕਿੱਥੇ ਵੇਖਿਆ? ਟੂਰਨਾਮੈਂਟ 'ਚ ਗਿਆ ਸੀ ਜਾਂ ਤੂੰ YouTube ਤੇ ਵੇਖਿਆ ਜਾਂ ਕੋਈ ਟੀਵੀ ਤੇ ਵੇਖਿਆ, ਕਿੱਥੇ ਵੇਖਿਆ ਤੂੰ ਉਹਨੂੰ?
ਮੈਂ ਹੀ ਪਿੰਡ ਦੇਖਿਆ ਜੀ ਸਾਡੇ ਚੱਕ ਰਾਮ ਸਿੰਘ ਵਾਲੇ।
ਅੱਛਾ।
ਉੱਥੋਂ ਉੱਥੋਂ ਹੀ ਕਰਨਾ ਲੱਗ ਗਿਆ ਸੀਗਾ ਜੀ ਮੈਂ।
ਅੱਛਾ।
ਜੀ ਹਾਂ, ਬਾਈ ਜਦੋਂ ਬਾਈ ਕਰਦਾ ਹੁੰਦਾ ਸੀ ਉਵੇਂ ਬੋਲਣ ਲੱਗ ਗਿਆ ਸੀਗਾ ਜੀ ਮੈਂ। ਤੇ ਉਦੋਂ ਬਾਅਦ ਹੀ ਮੈਂ ਫਿਰ ਜੀ ਕਮੈਂਟਰੀ ਕਰਦਾ ਕਰਦਾ ਜੀ ਫਿਰ ਬਾਈ ਰੁਪਿੰਦਰ ਨੇ ਬੁਲਾਇਆ ਜੀ।
ਅੱਛਾ।
ਤੇ ਬਾਈ ਰੁਪਿੰਦਰ ਜਦੋਂ ਬੁਲਾਉਣ ਲੱਗ ਗਿਆ, ਉਦੋਂ ਬਾਅਦ ਹੀ ਜੀ ਫਿਰ ਜੱਗੂ ਜੁੱਗੂ ਵਰਗੇ ਬਾਈਆਂ ਦੇ ਜੀ, ਤੇ ਬਸ ਉਦੋਂ ਬਾਅਦ ਹੀ ਆਏ।
ਨਹੀਂ, ਜਦੋਂ ਸਭ ਤੋਂ ਪਹਿਲਾਂ ਤੇਰਾ ਤਾਲਮੇਲ ਕਿਹਦੇ ਨਾਲ ਹੁੰਦਾ, ਜਾਣ ਪਹਿਚਾਣ ਕਿਹਦੇ ਨਾਲ ਹੁੰਦੀ ਹੈ ਤੇਰੀ? ਜਦੋਂ ਪਹਿਲੀ ਕਮੈਂਟਰੀ ਕਿੱਥੇ ਕਰਨ ਜਾਣਾ, ਕਿਹੜੇ ਪਿੰਡ ਜਾਣਾ ਟੂਰਨਾਮੈਂਟ ਤੇ?
ਜੀ ਦੇਖੋ ਜੀ, ਪਹਿਲਾਂ ਤਾਂ ਕੀਤੀ ਮੈਂ ਚੱਕ ਰਾਮ ਸਿੰਘ ਵਾਲੇ ਜੀ।
ਜੀ, ਪਿੰਡ ਹੀ ਆਪਦੇ?
ਹਾਂਜੀ।
ਜੀ।
ਤੇ ਉਦੋਂ ਬਾਅਦ ਕੀਤੀ ਬਾਲ ਝੰਡੂ ਕੇ ਜੀ।
ਜੀ।
ਉਦੋਂ ਬਾਅਦ ਬਾਲਿਆਂ ਵਾਲੀ ਜੀ।
ਜੀ।
ਬਸ ਜੀ ਇਦੋਂ ਬਾਅਦ ਇੱਥੇ ਕੀਤੀ ਜੀ ਆਪਣੇ ਜੈਤੋ ਜੀ।
ਜੈਤੋ।
ਹਾਂਜੀ।
ਜੀ।
ਉੱਥੇ ਕੀਤੀ ਸੀਗੀ ਜੀ। ਤੇ ਬਸ ਜੀ ਕਮੈਂਟਰੀ ਕਰਦਾ ਕਰਦਾ ਬਸ ਐਂ ਹੋ।
ਜੈਤੋ ਤੈਨੂੰ ਕਿਹਨੇ ਬੁਲਾਇਆ ਸੀ?
ਬਾਈਆਂ ਨੇ ਬੁਲਾਇਆ ਸੀ, ਜਗਨੰਦਨ ਨਹੀਂ ਬਾਈ ਕਾਲਗੜ੍ਹ ਵਾਲਾ ਜੀ।
ਜੀ।
ਉਹਨਾਂ ਨੇ ਸਨਮਾਨ ਕੀਤਾ ਸੀਗਾ ਜੀ।
ਜੀ।
ਉਹਨਾਂ ਨੇ।
ਅੱਛਾ, ਤੇ ਕਮੈਂਟਰੀ ਫਿਰ ਕਿਵੇਂ ਕਰਦਾ? ਸਾਡੇ ਜਿਹੜੇ ਸਰੋਤੇ ਤੈਨੂੰ ਚਾਹਣ ਵਾਲੇ ਆ, ਉਹਨੂੰ ਮਾੜੀ ਕਰਕੇ ਵਿਖਾ ਦੇ ਕਿਵੇਂ ਕਮੈਂਟਰੀ ਕਰਦਾ ਉਹਨੂੰ।
ਓਏ ਆ ਕੌਣ ਹੈ? ਓਏ ਅਮਰੀਕ ਸੈ, ਓਏ ਖੋਸੇ ਕੋਟਲੇ ਵਾਲਿਆ, ਉਧਰ ਚਾਰ ਖੜ ਗਏ, ਉਧਰ ਕੌਣ ਖੜ ਗਿਆ, ਉਧਰ ਕੌਣ ਹੈ? ਓਏ ਹਾਕਮ ਵਾਲੀਆ ਜੱਗੂ ਕਹਿੰਦਾ ਵੀ ਅੱਜ ਹਟ ਜੋ ਪਾਸੇ, ਹਟ ਜੋ ਪਾਸੇ ਨੂੰ, ਵੀ ਅੱਜ ਮੈਂ ਪੇਚਾ ਪਾਉਣਾ ਹੈ। ਓਏ ਅੱਜ ਓਏ ਆ ਅਸਪਾਲ ਕਲਾਂ ਦੀ ਧਰਤੀ ਦੇ ਵਿੱਚੋਂ ਲੰਡੀਆਂ ਜੀਪਾਂ ਇਹਨੇ ਜਿੱਤੀਆਂ, ਵੀ ਅੱਜ ਮੁੰਡਾ ਅੱਤ ਕਰਾਈ ਆਉਂਦਾ ਵੀ ਇਹਨੇ ਆ ਜਿੱਤਿਆ, ਬੁਲਟ ਜਿੱਤਿਆ, ਮੋਟਰਸਾਈਕਲ ਜਿੱਤੇ, ਉਹ ਕਾਰਾਂ ਜਿੱਤੀਆਂ। ਤੇ ਜੱਗੂ ਕਹਿੰਦਾ ਹਟ ਜੋ ਪਾਸੇ, ਹਟ ਜੋ ਪਾਸੇ, ਬੱਲੇ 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 ਹੋ ਗਈ ਮੇਰੇ ਮਿੱਤਰੋ। ਉਹ ਟੱਕਰ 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 ਟੱਕਰ, ਉਹ ਖੋਸੇ ਕੋਟਲੇ ਵਾਲਿਆ ਉਧਰ ਕੀ ਹੋ ਗਿਆ ਓਏ? ਉਹ ਖੜਕਾ ਦੜਕਾ ਹੋ ਗਿਆ ਵੀ ਅੱਜ ਹਾਕਮ ਵਾਲੀ ਆ ਚੰਦਰੀਵਾੜ ਦਾ ਝਾਪਾ ਕਹਿੰਦਾ ਬੱਲੇ ਬੱਲੇ ਹੋ ਗਈ। ਉਹ ਤਾੜੀਆਂ, ਉਹ ਲਲਕਾਰੇ ਵੱਜ ਗਏ, ਭੰਗੜੇ ਪੈ ਗਏ। ਉਹ ਉਹਦੇ ਬਾਰੇ ਕੀ ਖਿਆਲ ਹੈ? ਉਹ ਦੁਨੀਆ ਦੇ ਦਿਲਾਂ 'ਚ ਬਹਿ ਜਾਂਦਾ, ਉਹ ਦੁਨੀਆ ਤੇ ਰਾਜ ਕਰਦਾ। ਹਾਕਮ ਵਾਲੀ ਜੱਗੂ ਕਹਿੰਦਾ ਬੱਲੇ ਬੱਲੇ ਕਰਾਉਣੀ ਹੈ। ਇਹ ਲੰਡੀਆਂ ਜੀਪਾਂ ਦਾ ਜੇਤੂ ਹੈ। ਅਸਪਾਲ ਕਲਾਂ ਦੀ ਧਰਤੀ ਦੇ ਵਿੱਚ ਦੁਨੀਆ ਦੇ ਮੇਲੇ ਨਚਾਤੇ। ਕਾਲਾ ਕਬੱਡੀ ਪਾਉਣ ਦੇ ਲਈ ਧੂਰਕੋਟ ਪਿੰਡ ਵਾਲਾ ਆ ਗਿਆ ਤੇ ਕਬੱਡੀ ਪੈ ਗਈ। ਹਾਕਮ ਵਾਲੇ ਪਿੰਡ ਦੇ ਦੋ ਹੈ, ਚਾਰ ਹੈ, ਚਾਰਾਂ ਦੇ ਵਿੱਚੋਂ ਕੌਣ ਫਲੇ ਵਾਲੇ ਕਰਾਏਗਾ? ਤੇ ਜੱਗੂ ਲਾ ਤਗੜਾ ਜੱਫਾ ਹੈ, ਹੱਕ ਦਾ ਵਾਧਾ ਕਰ ਗਿਆ।
ਅਜੇ ਤਾਂ ਬੱਚਾ ਬਹੁਤ ਛੋਟਾ ਹੈ। ਕਿੰਨੀ ਉਮਰ ਦੱਸੀ ਸੀ ਪੁੱਤ ਤੂੰ?
ਚੌਦਾਂ ਸਾਲ ਦੀ।
ਚੌਦਾਂ ਸਾਲ। ਜਦੋਂ ਅਜੇ ਚੌਦਾਂ ਦਾ ਹੋਰ ਹੋਊਗਾ, ਅਠਾਈ ਸਾਲਾਂ 'ਚ ਜਾਊਗਾ, ਉਦੋਂ ਬਹੁਤ ਵੱਡਾ ਜਾਣੀ ਕਿ ਹੀਰੋ ਬਣ ਜਾਊਗਾ।
ਕਮੈਂਟਰੀ ਦੇ ਜਦੋਂ ਕਰਨ ਜਾਂਦੇ ਆਪਾਂ, ਜਿਹੜਾ ਤੇ ਵੱਡਾ ਤੇ ਤੁਸੀਂ ਉਮਰ ਤੇ ਕਮੈਂਟਰੀ ਕਰਦਾ ਤੇ ਉਹਨੂੰ ਕਿੰਨੇ ਕਿੰਨੇ ਪੈਸੇ ਜੰਗੇ ਟੂਰਨਾਮੈਂਟ ਤੋਂ ਇੱਕ ਤੋਂ ਮਿਲਦੇ ਆ?
ਜੀ ਦੇਖੋ ਜੀ, ਪੰਜ ਪੰਜ ਹਜ਼ਾਰ ਰੁਪਏ ਦੇ ਦਿੰਦੇ ਉਹਨਾਂ ਨੂੰ ਜੀ।
ਸਾਡੇ ਜਿਹੜੇ ਵੀ ਟੂਰਨਾਮੈਂਟ ਕਰਾਉਂਦੇ ਆ, ਐਨ ਆਰ I we tournament ਕਰਾਉਂਦੇ ਆ, ਜਥੇਬੰਦੀਆਂ ਕਰਾਉਂਦੀਆਂ ਜਾਂ ਹੋਰ ਸੰਸਥਾ ਕਰਾਉਂਦੀਆਂ, ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਦੇ ਆ ਵੀ ਇਸ ਬੱਚੇ ਦਾ ਥੋੜਾ ਵੱਧ ਤੋਂ ਵੱਧ ਹੌਸਲਾ ਵਧਾਇਆ ਕਰੋ। ਇਹਦਾ ਕਾਰਨ ਕੀ ਹੈ? ਇਹਦੇ ਘਰ ਦੇ ਹਾਲਾਤ ਬਹੁਤ ਮਾੜੇ ਆ, ਬਹੁਤ ਗਰੀਬੀ ਆ ਘਰੇ। ਤੁਹਾਡੇ ਦੋ ਕੰਮ ਹੋ ਜਾਣਗੇ, ਨਾਲੇ ਇਹਦੇ ਵਿਚਾਰੇ ਦਾ ਹੌਸਲਾ ਅਫਜ਼ਾਈ ਵਧੂਗਾ ਤੇ ਨਾਲੇ ਇਸ ਗਰੀਬ ਬੱਚੇ ਦੀ ਮਦਦ ਹੋ ਜੂਗੀ। ਮਦਦ ਦੋ ਤਰ੍ਹਾਂ ਦੀ ਹੁੰਦੀ ਹੈ। ਆਪਾਂ ਕਹਿ ਦਿੰਦੇ ਆ ਵੀ ਇੱਕ ਤਾਂ ਕਿਸੇ ਨੂੰ ਵੈਸੇ ਪੈਸੇ ਦੇ ਦਿਓ, ਉਹ ਬੰਦਾ ਕੰਮ ਨਹੀਂ ਕਰਦਾ ਹੁੰਦਾ, ਉਹਨੂੰ ਆਪਾਂ ਕਹਿੰਦੇ ਮਦਦ ਕਰ ਦਿਓ ਜੀ, ਮਦਦ ਕਰਤੀ। ਇੱਕ ਬੰਦਾ ਕਹਿੰਦਾ ਮਦਦ ਕਰੋ, ਮੈਨੂੰ ਕੰਮ ਦਿਓ, ਕੰਮ ਕਰਕੇ ਬੰਦਾ ਪੈਸੇ ਲਵੇ, ਉਹ ਮਦਦ ਹੁੰਦੀ ਆ। ਇਹਨੂੰ ਕੰਮ ਦਿਓ, ਇਹ ਉਂਝ ਪੈਸੇ ਨਹੀਂ ਭਾਲਦਾ ਵੀ ਮੈਨੂੰ ਘਰ ਬੈਠੇ ਨੂੰ ਪੈਸੇ ਤੁਸੀਂ ਦੇ ਦਿਓ ਤੇ ਮੇਰੀ ਮਦਦ ਕਰੋ। ਇਹਨੂੰ ਮਦਦ ਕਿਸ ਤਰ੍ਹਾਂ ਕਰਨੀ ਆ? ਆਪਾਂ ਕੰਮ ਦੇਣਾ, ਟੂਰਨਾਮੈਂਟ 'ਚ ਸੱਦਣਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੱਚਾ ਸਿਤਾਰਾ ਜਾਣੀ ਕਿ ਚਮਕੇ। ਕਮੈਂਟਰੀ ਦੇ ਨਾਲ ਨਾਲ ਕੁਛ ਤੂੰ ਗਾਉਣਾ ਵੀ ਆ, ਹੋਰ ਕੁਛ ਗਾ ਵੀ ਲੈਣਾ?
ਨਾ ਜੀ, ਨਾ ਜੀ, ਇਕੱਲੀ ਕਮੈਂਟਰੀ ਕਰਦਾ ਜੀ ਮੈਂ।
ਗਾਉਣ ਦਾ ਸ਼ੌਕ ਹੈ ਨਹੀਂਗਾ?
ਨਾ ਜੀ।
ਸਕੂਲ 'ਚ ਜਦੋਂ ਜਾਣਾ ਫਿਰ ਮੈਡਮਾਂ ਤੈਨੂੰ ਕੁਛ ਕਹਿੰਦੀਆਂ ਹੁੰਦੀਆਂ ਵੀ ਕਮੈਂਟਰੀ ਬੜੀ ਕਰਦਾ, ਕੋਈ ਸਾਨੂੰ ਵੀ ਮਾੜਾ ਮੋਟਾ ਕਰਕੇ ਵਿਖਾ?
ਨਾ ਜੀ, ਮੈਡਮਾਂ ਨੂੰ ਪਤਾ ਨਹੀਂ ਜੀ, ਇੱਕ ਦੋ ਮੈਡਮਾਂ ਨੂੰ ਪਤਾ ਜੀ ਮੈਨੂੰ।
ਅੱਛਾ, ਕੀ ਕਹਿ ਦਿੰਦੀਆਂ ਫਿਰ ਉਹ?
ਉਹ ਜੀ ਕਹਿੰਦੇ ਵੀ ਵੀ ਕਮੈਂਟਰੀ ਕਰਦਾ ਜੀ। ਮੈਂ ਕਿਹਾ ਹਾਂਜੀ। ਕਮ ਅਤੇ ਉਹ ਕਹਿੰਦੇ ਵੀ ਵੱਧ ਤੋਂ ਵੱਧ ਤੂੰ ਪੜ੍ਹਿਆ ਕਰ ਜੀ।
ਜੀ।
ਮੈਂ ਕਿਹਾ ਮੈਡਮ ਜੀ, ਮੈਨੂੰ ਇਕੱਲੀ ਪੰਜਾਬੀ ਸਿਖਾ ਦਿਓ ਜੀ।
ਅੱਛਾ
ਮੈਂ ਕਿਹਾ ਜੀ ਟੀਮਾਂ ਬੋਲਣ ਵਾਸਤੇ ਵੀ ਮੈਨੂੰ ਆਖਿਆ ਵਾ ਜੀ ਮੇਰੇ ਲੱਖੀ ਉਸਤਾਦ ਨੇ ਵੀ ਟੀਮਾਂ ਟੂਮਾਂ ਬੋਲਣ ਨੂੰ ਜੀ, ਅਤੇ ਕਹਿੰਦੇ ਕੋਈ ਨਹੀਂ।
ਅੱਛਾ ਅੱਛਾ। ਨਹੀਂ, ਪ- ਪੰਜਾਬੀ ਆਉਂਦੀ ਨਹੀਂ?
ਨਾ ਜੀ।
ਜੇ ਲਿਖਣੀ ਵੀ ਨਹੀਂ ਆਉਂਦੀ?
ਮਾੜੀ ਮੋਟੀ ਆਉਂਦੀ ਲਿਖਣੀ ਜੀ, ਪੜ੍ਹਨੀ ਨਹੀਂ ਆਉਂਦੀ ਜੀ।
ਪੜ੍ਹਨੀ ਲਿਖ ਲੈਣਾ, ਪੜ੍ਹਨੀ ਨਹੀਂ ਆਉਂਦੀ।
ਹਾਂਜੀ। ਨਾ ਜੀ।
ਚਲੋ ਮੈਡਮ, ਇਹ ਆਪਾਂ ਮੈਡਮ ਵੀ ਬੇਨਤੀ ਕਰ ਦਿੰਦੇ ਹਾਂ, ਮੈਡਮ ਤੁਹਾਡੀ ਵੀਡੀਓ ਵੇਂਦੀ ਹੋਊਗੀ, ਵੇਖੂਗੀ, ਤੇ ਮੈਡਮ ਇੱਕ ਸਾਡੀ ਬੇਨਤੀ ਆ ਸਾਡੇ ਵੱਲੋਂ ਤੁਹਾਨੂੰ, ਇਹ ਬੱਚੇ ਨੂੰ ਜਾਣੀ ਕਿ ਪੰਜਾਬੀ ਜ਼ਰੂਰ ਸਿਖਾਓ। ਇਹ ਕਹਿੰਦਾ ਜਦੋਂ ਸਾਡੇ ਜਾਣੀ ਕਿ ਟੀਮਾਂ ਆਉਂਦੀਆਂ ਮੈਨੂੰ ਪੜ੍ਹਨਾ ਔਖਾ ਲੱਗਦਾ ਥੋੜਾ ਜਿਹਾ। ਚਲੋ ਇਹਨੂੰ ਇੰਨਾ ਸੌਖਾ ਕਰ ਦਿਓ, ਤੁਹਾਡਾ ਵੀ ਸਹਿਯੋਗ ਹੋ ਜਾਊਗਾ, ਤੁਹਾਡੀ ਵੀ ਮਦਦ ਹੋ ਜਾਊਗੀ। ਹੋਰ ਕੀ ਕਹਿਣਾ ਚਾਹੁੰਦੇ ਪੁੱਤ?
ਹੋਰ ਜੀ ਬਸ।
ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਜੀ ਦਾਦੀ ਹੈ ਜੀ, ਮੰਮੀ ਹੈ ਜੀ, ਜੀ ਮੇਰੇ ਭਰਾ ਜੀ, ਮੇਰੇ ਡੈਡੀ ਹੈ ਜੀ, ਮੇਰੇ ਚਾਚੇ ਵਰਗੇ, ਮੇਰੀ ਤਾਈ ਹੈ ਜੀ ਅਤੇ ਮੇਰੇ ਤਾਇਆ ਜੀ ਅਤੇ ਮੇਰੀ ਮਾਸੀ ਹੈ ਜੀ।
ਜੀ ਜੀ ਜੀ। ਘਰ ਛੋਟਾ, ਪਰਿਵਾਰ ਤੂੰ ਸਾਰਾ ਪਿੰਡ ਗਿਣਾਤਾ ਪੁੱਤ, ਇੰਨੇ ਜੇ ਘਰ ਦੇ ਵਿੱਚ ਸਾਰਾ ਪਰਿਵਾਰ ਰਹਿੰਦਾ?
ਹਾਂਜੀ, ਦੋ ਕਮਰੇ ਜੀ ਉੱਧਰ ਆ ਜੀ ਅਤੇ ਦੋ ਇੱਧਰ ਆ ਜੀ।
ਜੀ ਜੀ। ਫਿਰ ਹੁਣ ਮਨ ਦੇ ਵਿੱਚ ਕੀ ਸੁਪਨਾ ਵੀ ਵੱਡਾ ਹੋ ਕੇ ਵੱਡਾ ਕਮੈਂਟਰੀ ਹੋਰ ਕਰਿਆ ਕਰੂੰਗਾ, ਪੈਸੇ ਵੱਧ ਆਉਣਗੇ, ਕਿਹੋ ਜਿਹਾ ਸੁਪਨਾ ਤੇਰਾ, ਕੀ ਬਣਨਾ ਚਾਹੁੰਦਾ ਹੋਰ ਅੱਗੇ?
ਜੀ ਕਮੈਂਟਰੇਟਰ ਹੀ ਬਣਨਾ ਚਾਹੁੰਦਾ ਜੀ।
ਅੱਛਾ, ਕਿਵੇਂ ਮਾਤਾ? ਅੱਛਾ, ਹੋਰ ਕੁਛ?
ਜੀ ਵੈਸੇ ਜਾਂ ਕਮੈਂਟਰੇਟਰ ਬਣਨਾ ਚਾਹੁੰਦਾ, ਇਕੱਲੀ ਪੜ੍ਹਾਈ ਆਉਣ ਲੱਗ ਗਈ ਮੈਨੂੰ ਬਸ ਜੀ, ਹੋਰ ਤਾਂ ਕੋਈ।
ਬਸ ਹੋਰ ਸਾਰਾ ਕੰਮ ਚੱਲ ਪੂਆ।
ਹਾਂਜੀ।
ਥੋੜਾ ਤੇਰੇ ਕੋਲ ਮੋਬਾਈਲ ਹੈਗਾ ਹੁਣ?
ਹਾਂਜੀ।
ਕਿਹੜਾ ਮੋਬਾਈਲ?
ਮੇਰੇ ਡੈਡੀ ਨੇ ਦਵਾ ਕੇ ਛੋਟਾ ਹੀ ਆ ਮੋਬਾਈਲ ਜੀ।
ਬਟਨਾਂ ਵਾਲਾ ਦੂਜਾ?
ਬਸ ਦੂਜਾ ਹੀ ਹੈ ਜੀ, ਟੱਚ ਹੀ।
ਦੂਜਾ। ਇਹਨੂੰ ਇੱਕ ਮੋਬਾਈਲ ਦੀ ਵੀ ਥੋੜੀ ਮਦਦ ਕਰੀ ਜਾਵੇ, ਜਿਹੜਾ ਬੱਚੇ ਦਾ ਹੌਸਲਾ ਅਫਜ਼ਾਈ ਹੋ ਜੇ। ਬਥੇਰੇ ਸਾਡੇ ਦਾਨੀ ਸੱਜਣ ਹੈ, ਕਿਉਂਕਿ ਇਹ ਵੇਖੂਗਾ ਮੋਬਾਈਲ ਤੇ, ਜਿਵੇਂ ਟੀਮਾਂ ਦਾ ਪਤਾ ਲੱਗਦਾ ਰਹਿੰਦਾ YouTube ਤੇ, ਟੂਰਨਾਮੈਂਟ ਹੁੰਦੇ ਆ, ਆਉਂਦੇ ਜਾਂਦੇ ਆ, ਬੱਚੇ ਨੂੰ ਜਾਣਕਾਰੀ ਮਿਲੂਗੀ। ਇਹਨੂੰ ਲੋਕ ਸੱਦਣਗੇ, ਇਹਦੇ ਨਾਲ ਸੰਪਰਕ ਕਰਨਗੇ, ਫੇਰ ਹੀ ਸੰਪਰਕ ਆਊਗਾ, ਇਹਦਾ ਹੌਸਲਾ ਵਧੂਗਾ। ਜਦੋਂ ਇਹ ਕਮੈਂਟਰੀ ਦਾ ਆਪ ਕਰਦਾ, ਹੋਰ ਕਮੈਂਟਰੀ ਵਾਲਿਆਂ ਨੂੰ ਵੇਖੂਗਾ, ਵੇਖ ਵੇਖ ਕੇ ਜਿਵੇਂ ਕਿ ਤਰਾਸ਼ਿਆ ਜਾਊਗਾ ਬੱਚਾ ਅੱਗੇ, ਹੋਰ ਜਾਣੀ ਕਿ ਵਧੀਆ ਵਧੀਆ ਕਮੈਂਟਰੀ ਕਰੂਗਾ। ਹੋਰ ਕੀ ਕਹਿਣਾ ਚਾਹੁੰਦਾ ਤੂੰ?
ਹੋਰ ਜੀ ਬਸ ਜੀ, ਹੋਰ ਤਾਂ।
ਜਿਹੜੇ ਤੈਨੂੰ ਵਧੀਆ ਖਿਡਾਰੀ ਲੱਗਦੇ ਆ, ਵਧੀਆ ਤੇਰੇ ਯਾਰ ਮਿੱਤਰ ਆ, ਕਿਸੇ ਦਾ ਨਾਂ ਲੈਣਾ ਚਾਹੁੰਦਾ ਤੂੰ?
ਹਾਂਜੀ।
ਦੱਸੋ।
ਜੀ ਮੈਨੂੰ ਜੀ ਜਾਂ ਜੀ ਤਿੰਨ ਖਿਡਾਰੀ ਵਧੀਆ ਲੱਗਦੇ ਮੈਨੂੰ ਜੀ।
ਅੱਛਾ।
ਇੱਕ ਜੀ ਜੱਗੂ ਹਾਕਮ ਵਾਲੀ ਹੈ ਜੀ, ਇੱਕ ਬਿੱਟੂ ਦਗਾਲ ਜੀ, ਇੱਕ ਨੰਗਲ ਅੰਬੀਆਂ ਸੰਦੀਪ ਜੀ।
ਜੀ। ਜੀ। ਉਹ ਤਾਂ ਵੀਰ ਹੈ ਨਹੀਂ ਗਾ ਹੁਣ ਇਸ ਵਕਤ।
ਹਾਂਜੀ, ਉਹੀ ਵਧੀਆ ਲੱਗਦੇ ਹੁੰਦੇ ਜੀ ਸਾਨੂੰ ਜੀ।
ਅੱਛਾ।
ਅਤੇ ਜਾਂ ਜੀ ਮੈਂ ਪਾਲੇ ਪੂਲੇ ਵਰਗਿਆਂ ਦੀਆਂ ਵੀਡੀਓ ਦੇਖ ਲੈਂਦਾ, ਜ਼ਿਆਦਾ ਜੀ ਜੱਗੂ ਦੀ ਦੇਖਦਾ ਜੀ ਮੈਂ।
ਅੱਛਾ, ਇਹ ਕਹਿੰਦਾ ਦੱਸ, ਤੂੰ ਉਮਰ ਤਾਂ ਤੇਰੀ ਬਾਹਲੀ ਛੋਟੀ ਆ, ਜਾਂ ਆਮ ਤਾਂ ਵੱਡੇ ਵੱਡੇ ਬੰਦੇ ਸਾਡੇ ਵਰਗੇ ਵੱਡੀਆਂ ਵੱਡੀਆਂ ਸਟੇਜਾਂ ਤੇ ਜਾਣ ਕੇ ਸੰਗ ਜਾਂਦੇ, ਸੰਗ ਲੱਗਦੀ ਆ, ਕੰਬਣ ਲੱਗ ਜਾਂਦਾ ਬੁੱਲ, ਤੇ ਤੈਨੂੰ ਸੰਗ ਨਹੀਂ ਲੱਗਦੀ ਉੱਥੇ ਜਦੋਂ ਜਾਣਾ ਤੂੰ?
ਨਾ ਜੀ, ਸੰਗਣ ਨੂੰ ਕੀ ਹੈ ਜੀ, ਸੰਗ ਸੰਗ ਹੀ ਬੰਦਾ ਐਂ ਖੁੱਲਦਾ ਹੁੰਦਾ ਜੀ।
ਅੱਛਾ, ਸੰਗ ਸੰਗ 'ਚ ਖੁੱਲ ਜਾਂਦਾ, ਸਾਰਾ ਕੁਝ ਹੀ ਖੁੱਲ ਜਾਂਦਾ ਸੰਗ ਸੰਗ 'ਚ।
ਹਾਂਜੀ।
ਜੀ ਜੀ ਜੀ। ਹੋਰ ਕਿਹੋ ਜਿਹੀਆਂ ਗੱਲਾਂ ਕਰਦਾ ਜਿਹੜੇ ਤੇਰੇ ਹਾਣੀ ਆ, ਜਵਾਕ ਆ, ਉਹ ਤੈਨੂੰ ਫਿਰ ਕਹਿੰਦੇ ਨੇ ਵੀ ਤੂੰ ਆਹ ਕਿਹੋ ਜਿਹਾ ਕੰਮ ਕਰ ਲਿਆ ਯਾਰ, ਤੂੰ ਕਿੱਧਰ ਜਾ ਵੜਿਆ ਤੂੰ?
ਨਾ ਜੀ।
ਅੱਛਾ।
ਹੋਰ ਤਾਂ ਜੀ ਕਹਿੰਦੇ ਜੀ ਵਧੀਆ ਕਰਿਆ ਕਰੋ ਜੀ ਕਮੈਂਟਰੀ।
ਅੱਛਾ।
ਉੱਧਰੋਂ ਹੀ ਸਾਡੇ ਗੁਆਂਢ 'ਚੋਂ ਪਰਲੇ ਪਾਸੇ ਹੀ ਘਰ ਆ ਜੀ, ਉਹ ਕਹਿੰਦੇ ਵਧੀਆ ਕਰਿਆ ਕਰ, ਤੂੰ ਪੜ੍ਹਿਆ ਵੀ ਕਰ ਨਾਲ ਨਾਲ ਜੀ।
ਅੱਛਾ।
ਉਹ ਕਹਿੰਦੇ ਹੁੰਦੇ ਆ ਜੀ ਮੈਨੂੰ।
ਜੀ। ਨਹੀਂ, ਪਿੰਡ ਦੇ ਵਿੱਚੋਂ ਕੋਈ ਮਦਦ ਮਿਲੀ ਤੈਨੂੰ ਪੁੱਤ? ਪਿੰਡ ਦੇ ਵਿੱਚੋਂ ਜਿਵੇਂ ਸਾਡੇ ਕਲੱਬ ਹੁੰਦੇ ਆ, ਸਾਡੇ ਸਰਪੰਚ ਹੁੰਦੇ ਆ, ਸਾਡੇ ਹੋਰ ਵਧੀਆ ਸੰਸਥਾ ਬਣੀਆਂ ਹੁੰਦੀਆਂ, ਉਹਨਾਂ ਵੱਲੋਂ ਜਿਹੜੇ ਕਿ ਗਰੀਬ ਬੱਚਿਆਂ ਦੀ ਜਾਣੀ ਕਿ ਵੱਧ ਤੋਂ ਵੱਧ ਮਦਦ ਕਰੀ ਜਾਂਦੀ ਹੈ, ਪਿੰਡ ਦੇ ਵਿੱਚੋਂ ਤੇਰੀ ਕਿਸ ਤਰ੍ਹਾਂ ਦੀ ਮਦਦ ਹੋਈ?
ਨਾ ਜੀ।
ਕਿਸੇ ਤਰ੍ਹਾਂ ਦੀ ਮਦਦ ਨਹੀਂ ਹੋਈ?
ਨਾ ਜੀ, ਪਿੰਡ ਦਾ ਬੰਦਾ ਕੋਈ ਸਪੋਰਟ ਹੀ ਨਹੀਂ ਕਰਦਾ ਜੀ।
ਜੀ। ਕਿਤੇ ਲੜਦਾ ਤਾਂ ਨਹੀਂ ਰਹਿੰਦਾ ਪਿੰਡ ਦੇ ਨਾਲ ਕਿਤੇ? ਪਿੰਡ ਦੇ ਕਹਿੰਦੇ ਨਾ ਭੈੜਾ ਬਹੁਤ ਆ, ਇਹਦੀ ਸਪੋਰਟ ਨਾ ਕਰੋ, ਇਹ ਵੱਡਾ ਹੋਇਆ ਤੰਗ ਕਰੂਗਾ, ਹੋਰ ਹੀਰੋ ਬਣ ਜੂਗਾ।
ਨਾ ਨਾ ਜੀ।
ਲੜਦਾ ਲੁੜਦਾ ਨਹੀਂ ਕਿਸੇ ਨਾਲ?
ਨਾ ਨਾ, ਪਿੰਡ 'ਚ ਨਹੀਂ ਲੜਦਾ ਜੀ।
ਬਾਹਰ
ਬਾਹਰ ਬੂਰ ਵੀ ਨਹੀਂ।
ਕੀ ਪੇਚਾ ਪਾਈ ਰੱਖਦਾ ਮੈਂ ਕਿਸੇ ਨਾਲ? ਅਗਲਾ ਕਹਿੰਦਾ ਕਲੇਸੀ ਆ, ਰਹਿਣ ਦਿਓ, ਵੱਡਾ ਹੋਇਆ ਹੋਰ ਕਲੇਸੀ ਬਣ ਜੂਗਾ।
ਨਾ ਨਾ ਜੀ। ਨਾ ਨਾ ਜੀ।
ਅਸੀਂ ਪਿੰਡ ਵਾਸੀਆਂ ਨੂੰ ਵੀ ਅਪੀਲ ਕਰਦੇ ਆ, ਸਰਪੰਚ ਸਾਹਿਬਾਨ ਇੱਥੋਂ ਦੇ, ਕਲੱਬ ਬਣੇ ਹੁੰਦੇ ਆ ਸਾਡੇ ਵੀਰਾਂ ਦੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਅਸੀਂ ਆਦੇ ਚੈਨਲ ਜ਼ਰੀਏ ਵੀ ਇਹੋ ਜਿਹੇ ਬੱਚੇ ਦੀ ਤੁਸੀਂ ਮਦਦ ਕਰੋ। ਇਹੋ ਜਿਹੇ ਜਿਹੜੇ ਪਿੰਡ ਪਿੰਡ ਹੀਰੇ ਬਹੁਤ ਘੱਟ ਮਿਲਦੇ ਆ ਆਪਾਂ ਨੂੰ, ਜਾਣੀ ਕਿ ਇਹੋ ਜਿਹੇ ਹੀਰਿਆਂ ਦੀ ਲੋੜ ਆ, ਜਿਹੜੇ ਹੁਣ ਗਾਂਹ ਵਾਲੇ ਬੱਚੇ ਦਾ ਹੌਸਲਾ ਵਧਾਇਆ ਜਾਵੇ, ਇਹਦਾ ਹੌਸਲਾ ਵਧੂਗਾ, ਅੱਗੇ ਟੂਰਨਾਮੈਂਟ 'ਚ ਜਾਊਗਾ ਤੇ ਆਪਣੇ ਪਿੰਡ ਦਾ ਨਾਮ ਚਮਕੂਗਾ, ਤੇ ਪਿੰਡ ਦੇ ਵਿੱਚ ਨਾਮ ਚਮਕੂਗਾ ਤੇ ਆਦੇ ਮਾਂ ਪਿਓ ਦਾ ਵੀ ਨਾਮ ਚਮਕਾਊਗਾ। ਹੋਰ ਕੁਛ ਕੀ ਕਹਿਣਾ ਚਾਹੁੰਦਾ ਤੂੰ?
ਹੋਰ ਜੀ ਬਸ ਜੀ, ਜਾਂ ਖੇਡਣਾ ਜੀ ਜਾਂ ਕਮੈਂਟਰੀ, ਬਸ ਇਹੀ ਇਹੀ ਚਾਹੁੰਦਾ ਹੁੰਦਾ ਜੀ ਮੈਂ।
ਅੱਛਾ, ਜਿਹੜੇ ਪੈਸੇ ਲੈਣਾ ਫਿਰ ਉਹ ਕਿੱਥੇ ਜਾਂਦੇ?
ਬਸ।
ਉਹ ਮੰਮੀ ਨੂੰ ਫੜਾ ਦੇ, ਪਾਪੇ ਨੂੰ?
ਮੰਮੀ ਨੂੰ ਜੀ।
ਤੇ ਪਾਪੇ ਨੂੰ?
ਪਾਪੇ ਨੂੰ ਵੀ ਫੜਾਉਂਦੇ ਜੀ ਮੈਂ, ਮੰਮੀ ਨੂੰ ਫੜਾਉਂਦਾ ਡੈਡੀ ਜੀ ਮੇਰੇ, ਅਤੇ ਮੈਂ ਡੈਡੀ ਨੂੰ ਫੜਾਉਂਦਾ ਜੀ, ਮੰਮ ਮੰਮੀ ਨੂੰ ਫੜਾਉਂਦਾ ਅੱਗੇ ਡੈਡੀ ਅਤੇ ਉਹ ਮੰਮੀ ਮੇਰੀ।
ਅੱਛਾ, ਤਿੰਨ ਥਾਈਂ ਸਪਲਾਈ ਹੁੰਦੀ ਹੈ? ਹੈਂ?
ਹਾਂਜੀ।
ਅੱਛਾ।
ਅਤੇ ਉਹ ਉਦੋਂ ਬਾਅਦ ਜੀ ਮੇਰੀ ਮੰਮੀ ਬੈਂਕ 'ਚ ਜਮ੍ਹਾਂ ਕਰਾਉਂਦੀ ਜੀ।
ਅੱਛਾ।
ਉਦੋਂ ਬਾਅਦ ਜੀ ਮੈਂ ਜੀ ਮੈਂ ਤਾਂ ਪੈਸੇ ਸੰਭਾਲ ਦਿੰਦੇ ਸੀ ਜੀ, ਸੰਭਾਲਦੇ ਹਾਂ ਵੀ ਭੈਣ ਦਾ ਵਿਆਹ ਕਰਾਂਗੇ ਵੱਡਾ ਹੋ ਕੇ ਅਤੇ ਗੱਡੀ ਦੇਵਾਂਗੇ ਭੈਣ ਦੇ ਵਿਆਹ 'ਚ ਜੀ।
ਹੂੰ। ਅੱਛਾ, ਵੈਰੀ ਗੁੱਡ, ਕਿਆ ਬਾਤ ਆ। ਅੱਛਾ, ਹੋਰ
ਹੋਰ ਜੀ ਭੈਣ ਦੇ ਵਿਆਹ 'ਚ ਜੀ ਵਾਹਵਾ ਕੁਝ ਦੇਵਾਂਗੇ ਸਮਾਨ। ਮੇਰੀ ਮੰਮੀ ਨੇ ਤਾਂ ਹੀ ਪੈਸੇ ਅਲੱਗ ਲੁਕੋ ਲੁਕੋ ਕੇ ਰੱਖ ਹੈ ਜੀ, ਛੱਬੀ ਕੁ ਹਜ਼ਾਰ ਹੋਊਗਾ ਜੀ।
ਕਿੰਨੇ ਜੋੜੀ ਬੈਠਾ ਪੁੱਤ ਫਿਰ ਹੁਣ? ਚਲੋ ਬਹੁਤ ਆ, ਬਹੁਤ ਆ। ਇੰਨੀ ਛੋਟੀ ਉਮਰ 'ਚ ਛੱਬੀ ਹਜ਼ਾਰ ਵੀ ਛੱਬੀ ਲੱਖ ਵਰਗਾ ਹੁੰਦਾ ਹਨਾ।
ਹਾਂਜੀ।
ਚਲੋ ਇਹੋ ਜੀ ਸੋਚ ਵੇਖੋ ਹਰੇਕ ਬੱਚੇ ਦੀ ਹੋਣੀ ਚਾਹੀਦੀ ਹੈ। ਬੱਚਾ ਕਹਿੰਦਾ ਵੀ ਮੈਂ ਪੈਸੇ ਜੋੜੂੰਗਾ, ਪੈਸੇ ਲਿਆ ਕੇ ਤੇ ਮੰਮੀ ਨੂੰ ਫੜਾ ਦਿੰਦਾ, ਉਹ ਮੰਮੀ ਕੁਛ ਤਾਂ ਮੇਰੇ ਭਾਪੇ ਨੂੰ ਫੜਾ ਦਿੰਦੀ ਆ, ਕੁਛ ਜਾਣੀ ਕਿ ਬੈਂਕ ਜਮ੍ਹਾਂ ਕਰਾ ਦਿੰਦੀ ਬੱਚੇ ਕੁਛ। ਤੇ ਸੋਚ ਵੇਖੋ ਬੱਚੇ ਦੀ ਕਿੱਡੀ ਵਧੀਆ, ਕਹਿੰਦਾ ਵੱਡਾ ਹੋ ਕੇ ਜਾਣੀ ਕਿ ਮੈਂ ਆਦੀ ਭੈਣ ਦਾ ਵਿਆਹ ਵਧੀਆ ਕਰੂੰਗਾ, ਗੱਡੀ ਦਊਂਗਾ, ਚੰਗਾ ਫਰਨੀਚਰ ਦਊਂਗਾ, ਚੰਗੇ ਘਰੇ ਵਿਆਹੂੰਗਾ। ਹੋਰ ਫਿਰ ਕੁਛ?
ਹੋਰ ਜੀ ਬਸ ਜੀ।
ਆਪਦਾ ਵਿਆਹ ਕਰਾਉਣਾ ਤਾਂ ਨਹੀਂ, ਛੜਾ ਹੀ ਰਹਿਣਾ?
ਨਾ ਨਾ ਜੀ, ਕਰਾਵਾਂਗੇ।
ਕਬੱਡੀ ਵਾਲੇ ਜ਼ਿਆਦਾ ਤਾਂ ਛੜੇ ਹੀ ਰਹਿੰਦੇ ਹੁੰਦੇ ਤੇ ਨਹੀਂ?
ਨਾ ਜੀ।
ਤੇ ਵਿਆਹੇ ਹੁੰਦੇ ਦੱਸਦੇ, ਮੈਨੂੰ ਤਾਂ ਘੱਟ ਪਤਾ ਥੋੜਾ, ਤੈਨੂੰ ਵੱਧ ਪਤਾ ਹੋਊਗਾ, ਦੱਸ ਦੇ।
ਨਾ ਜੀ, ਵਿਆਹ ਹੁੰਦੇ ਜੀ।
ਵਿਆਹੇ ਹੁੰਦੇ ਆ?
ਹਾਂਜੀ।
ਫਿਰ ਤੂੰ ਹੁਣ ਵਿਆਹ ਕਰਾਉਣਾ?
ਹਜੇ ਨਹੀਂ ਕਰਾਉਂਦੇ ਜੀ।
ਅੱਛਾ।
ਜਦੋਂ ਵੱਡਾ ਕਮੈਂਟਰੇਟਰ ਬਣ ਗਿਆ ਉਦੋਂ ਹੀ ਕਰਾਉਂਗਾ ਜੀ।
ਮੈਂ ਤਾਂ ਕਹਿੰਦਾ ਹੁਣ ਕਰਾ ਲਾ, ਦੋਨੇ ਜਾ ਵੜਿਆ ਕਰੋ।
ਨਾ ਨਾ ਜੀ, ਹੁਣ ਨਹੀਂ ਕਰਾਉਂਦੇ।
ਕਿਉਂ?
ਹੁਣ ਨਹੀਂ ਕਰਾਉਂਦੇ।
ਹੁਣ ਨਹੀਂ ਕਰਾਉਣਾ?
ਨਾ ਜੀ।
ਠੀਕ ਹੈ, ਠੀਕ ਹੈ। ਹੋਰ ਕੁਛ?
ਹੋਰ ਹੀ ਬਸ।
Very good. ਵੇਖੋ, ਮੈਂ ਸਾਡੇ ਦੋਸਤਾਂ ਨੂੰ, ਸਰੋਤਿਆਂ ਨੂੰ ਇਹੀ ਗੱਲ ਕਹਿਣਾ ਵੀ ਇਹੋ ਜਿਹੇ ਬੱਚੇ ਦੀ ਮਦਦ ਕਰੋ ਵੱਧ ਤੋਂ ਵੱਧ। ਗਰੀਬ ਬਹੁਤ ਹੀ, ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ, ਇਹਦੀ ਮਦਦ ਹੋ ਜੇ। ਜਿਵੇਂ ਆਪਾਂ ਕਹਿੰਦੇ ਹਾਂ ਇੱਕ ਗੁਰੂ ਘਰੇ ਜਾਂਦੇ ਹਾਂ ਆਪਾਂ ਜਾਂ ਕਿਸੇ ਮੰਦਿਰ ਜਾਂਦੇ ਹਾਂ ਆਪਾਂ, ਹੋਰ ਕਿਸੇ ਜਗ੍ਹਾ ਤੇ ਜਾਂਦੇ ਹਾਂ, ਦਾਨ ਕਰਦੇ ਹਾਂ, ਉਹ ਵੀ ਇੱਕ ਇਹ ਮੰਦਿਰ ਹੈ। ਜੇ ਤੁਸੀਂ ਇਹਦੀ ਮਦਦ ਕਰੀ ਜਾਵੇ, ਗਰੀਬ ਬੱਚਾ ਵਧੂਗਾ, ਫੁੱਲੂਗਾ ਤੇ ਅੱਗੇ ਜਾ ਕੇ ਤਰੱਕੀਆਂ ਕਰੂਗਾ, ਪਿੰਡ ਦਾ ਨਾਮ ਚਮਕਾਊਗਾ।